ਸਵਾਗਤ ਹੈ ਦੋਸਤੋ, ਮੈਂ ਨਿਰਭੈ ਸਿੰਘ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ Punjabi University ਦੁਆਰਾ ਪ੍ਰਾਈਵੇਟ ਦਾਖਲੇ ਲੈਣੇ ਸ਼ੁਰੂ ਕਰ ਦਿੱਤੇ ਗਏ ਹਨ। ਆਪਾਂ ਗੱਲ ਕਰਾਂਗੇ Punjabi University ਕਿਹੜੇ-ਕਿਹੜੇ ਕੋਰਸ ਕਰਵਾ ਰਹੀ ਹੈ ਅਤੇ ਕਿਸ ਲਿੰਕ ਦੇ ਉੱਤੇ ਜਾ ਕੇ ਆਪਾਂ ਆਪਣਾ ਫਾਰਮ ਭਰ ਸਕਦੇ ਹਾਂ। ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਜਦੋਂ ਆਪਾਂ ਗੂਗਲ ਖੋਲ੍ਹਦੇ ਹਾਂ, pupexamination.ac.in Google ਦੇ ਵਿੱਚ ਭਰ ਕੇ ਸਰਚ ਕਰਦੇ ਹਾਂ, ਤਾਂ ਆਪਣੇ ਕੋਲ ਪਹਿਲਾਂ ਹੀ ਲਿੰਕ ਖੁੱਲ੍ਹ ਜਾਂਦਾ ਹੈ Punjabi University ਐਗਜ਼ਾਮੀਨੇਸ਼ਨ ਦਾ। ਤਾਂ ਉਸ ਤੋਂ ਬਾਅਦ ਜਦੋਂ ਆਪਾਂ ਪਹਿਲੇ ਲਿੰਕ ਦੇ ਉੱਤੇ ਕਲਿੱਕ ਕਰਦੇ ਹਾਂ, ਤਾਂ ਆਪਣੇ ਕੋਲ ਇਹ ਵਾਲਾ ਜਿਹੜਾ ਪੇਜ ਹੈ ਉਹ ਓਪਨ ਹੋ ਜਾਂਦਾ ਹੈ। ਤਾਂ ਇੱਥੇ ਜਿਵੇਂ ਆਪਾਂ ਪੜ੍ਹ ਸਕਦੇ ਹਾਂ, welcome to online examination portal. ਠੀਕ ਹੈ ਜੀ। ਨੈਕਸਟ ਇੱਥੇ ਆਪਾਂ ਫਿਰ ਨੀਚੇ ਜਦੋਂ ਸਕਰੋਲ ਡਾਊਨ ਕਰਦੇ ਹਾਂ, ਤਾਂ ਇੱਥੇ ਪੜ੍ਹਦੇ ਹਾਂ, ਸੈਸ਼ਨ ਦਸੰਬਰ 2024 ਲਈ ਪ੍ਰੀਖਿਆ ਫਾਰਮ ਸ਼ੁਰੂ ਕੀਤੇ ਗਏ ਹਨ। ਪ੍ਰੀਖਿਆ ਫਾਰਮ ਭਰਨ ਅਤੇ ਪ੍ਰੀਖਿਆ ਫੀਸ ਦਾ ਭੁਗਤਾਨ ਕਰਨ ਲਈ, ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ ਕਿ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪ੍ਰਾਈਵੇਟ ਐਡਮਿਸ਼ਨ ਦੀ। ਤਾਂ ਇੱਥੇ ਜਿਵੇਂ ਆਪਾਂ ਪੜ੍ਹ ਸਕਦੇ ਹਾਂ, ਪ੍ਰਾਈਵੇਟ ਵਿਦਿਆਰਥੀ, ਜੋ ਵਿਦਿਆਰਥੀ ਪ੍ਰਾਈਵੇਟ ਐਡਮਿਸ਼ਨ ਲੈਣਾ ਚਾਹੁੰਦੇ ਹਨ ਤਾਂ ਉਹ ਇਸ ਵਾਲੇ ਲਿੰਕ ਉੱਤੇ ਕਲਿੱਕ ਕਰਨਗੇ। ਇਹ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਕਿਵੇਂ ਆਪਾਂ ਫਾਰਮ ਭਰਨਾ ਹੈ, ਕਿਵੇਂ ਰਜਿਸਟ੍ਰੇਸ਼ਨ ਕਰਵਾਉਣੀ ਹੈ। ਤਾਂ ਨੰਬਰ 1 ਦੇ ਵਿੱਚ ਲਿਖਿਆ ਹੈ, ਨਵੀਂ ਰਜਿਸਟ੍ਰੇਸ਼ਨ ਲਈ ਨਵੇਂ ਰਜਿਸਟ੍ਰੇਸ਼ਨ ਲਿੰਕ 'ਤੇ ਕਲਿੱਕ ਕਰੋ। ਜੋ ਵਿਦਿਆਰਥੀ BA first year ਦੇ ਵਿੱਚ ਜਾਂ MA first year ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹਨ, ਤਾਂ ਉਹ ਨਵੇਂ ਰਜਿਸਟ੍ਰੇਸ਼ਨ ਲਿੰਕ 'ਤੇ ਕਲਿੱਕ ਕਰਨਗੇ। ਉਸ ਤੋਂ ਬਾਅਦ ਨੰਬਰ 2 ਹੈ, ਪਹਿਲਾਂ ਹੀ ਰਜਿਸਟਰਡ ਉਮੀਦਵਾਰ ਵਿਦਿਆਰਥੀ ਦੇ ਡੈਸ਼ਬੋਰਡ 'ਤੇ ਲੌਗਇਨ ਕਰਨਗੇ। ਜੋ ਵਿਦਿਆਰਥੀ ਪਹਿਲਾਂ ਰਜਿਸਟਰਡ ਹਨ, ਤਾਂ ਉਹ ਵਿਦਿਆਰਥੀ ਦੇ ਡੈਸ਼ਬੋਰਡ 'ਤੇ ਲੌਗਇਨ ਕਰਨਗੇ। ਜਿਨ੍ਹਾਂ ਨੇ ਪਹਿਲਾਂ ਫਾਰਮ ਭਰਿਆ ਸੀ ਜਾਂ ਉਹ BA second year 'ਚ ਜਾਂ MA second year ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹਨ, ਤਾਂ ਉਹਨਾਂ ਕੋਲ ਆਪਣਾ ID password ਹੋਵੇਗਾ, ਤਾਂ ਉਹ ਡਾਇਰੈਕਟ ਵਿਦਿਆਰਥੀ ਡੈਸ਼ਬੋਰਡ 'ਤੇ ਜਾ ਕੇ ਆਪਣਾ ID password ਨਾਲ ਲੌਗਇਨ ਕਰ ਲੈਣਾ। ਉਸ ਤੋਂ ਬਾਅਦ ਜੇ ਤੁਸੀਂ ਰੀਪੇਅਰ ਦਾ ਫਾਰਮ ਵੀ ਭਰਨਾ ਚਾਹੁੰਦੇ ਹੋ, ਤਾਂ ਰੀਪੇਅਰ ਦਾ ਫਾਰਮ ਤੁਸੀਂ ਇਸ ਲਿੰਕ ਦੇ ਉੱਤੇ ਭਰ ਸਕਦੇ ਹੋ। ਤਾਂ ਇੱਥੋਂ ਆਪਾਂ ਜਦੋਂ ਨਿਊ ਰਜਿਸਟ੍ਰੇਸ਼ਨ, ਇੱਥੇ ਆਪਾਂ ਪੜ੍ਹ ਸਕਦੇ ਹਾਂ ਨਿਊ ਰਜਿਸਟ੍ਰੇਸ਼ਨ ਦਸੰਬਰ 2024, ਨੀਚੇ ਹੈ ਰੀਪੇਅਰ ਵਾਲਾ। ਇੱਥੇ ਆਪਾਂ ਪੜ੍ਹ ਸਕਦੇ ਹਾਂ new registration December 2024 private under graduate ਔਰ post graduate courses only for BA and MA private candidate. ਇੱਥੇ ਆਪਾਂ ਕਲਿੱਕ ਕਰਾਂਗੇ ਨਿਊ ਰਜਿਸਟ੍ਰੇਸ਼ਨ 'ਤੇ, ਤਾਂ ਆਪਣੇ ਕੋਲ ਜਦੋਂ ਆਪਾਂ ਇਸ ਲਿੰਕ ਦੇ ਉੱਤੇ ਕਲਿੱਕ ਕਰਦੇ ਹਾਂ, ਤਾਂ ਆਪਣੇ ਕੋਲ ਇਹ ਵਾਲਾ ਪੇਜ ਖੁੱਲ੍ਹ ਜਾਂਦਾ ਹੈ।
ਤਾਂ ਇੱਥੇ ਇੰਪੋਰਟੈਂਟ ਇੰਸਟਰਕਸ਼ਨਸ ਲਿਖੀਆਂ ਹੋਈਆਂ ਹਨ। Private under graduate or post graduate courses for BA or MA private candidates। ਤਾਂ ਇੱਥੇ ਜਿਹੜੀਆਂ ਉੱਪਰ ਇੰਸਟਰਕਸ਼ਨਸ ਨੇਗੀਆਂ, ਉਹ BA ਵਾਲੇ ਵਿਦਿਆਰਥੀਆਂ ਲਈ ਹਨ ਅਤੇ ਨੀਚੇ MA ਵਾਲੇ ਵਿਦਿਆਰਥੀਆਂ ਲਈ ਹਨ। ਵਿਦਿਆਰਥੀ ਜਿਸ ਕੋਰਸ ਦੇ ਵਿੱਚ ਵੀ ਐਡਮਿਸ਼ਨ ਲੈਣਾ ਚਾਹੁੰਦਾ ਹੈ, ਤਾਂ ਉਹ ਆਪਣੇ ਕੋਰਸ ਦੇ ਅਕੋਰਡਿੰਗ ਇਹ ਵਾਲੀਆਂ ਇੰਸਟਰਕਸ਼ਨ ਨੂੰ ਧਿਆਨ ਨਾਲ ਪੜ੍ਹ ਲਵੇ। ਉਸ ਤੋਂ ਬਾਅਦ ਉਹਨਾਂ ਨੇ ਆਨਲਾਈਨ ਰਜਿਸਟ੍ਰੇਸ਼ਨ ਅਤੇ ਪ੍ਰੀਖਿਆ ਫਾਰਮ ਭਰਨ ਦੀ ਵਿਧੀ ਦੱਸੀ ਹੈ ਵੀ ਪ੍ਰੋਸੈਸ ਕੀ ਹੋਵੇਗਾ। ਜੇਕਰ ਆਪਾਂ BA first year ਦੇ ਵਿੱਚ ਜਾਂ MA first year ਦੇ ਵਿੱਚ ਫਸਟ ਸਮੈਸਟਰ ਦੇ ਵਿੱਚ ਐਡਮਿਸ਼ਨ ਲੈਣੀ ਹੈ, ਤਾਂ ਸਟੈਪ 1 ਨਿਊ ਰਜਿਸਟ੍ਰੇਸ਼ਨ ਕਰਾਂਗੇ। ਨੈਕਸਟ ਦਿੱਤਾ ਹੈ ਨੋਟ, ਸਫਲ ਰਜਿਸਟ੍ਰੇਸ਼ਨ ਤੋਂ ਬਾਅਦ ਤੁਹਾਨੂੰ ਐਪਲੀਕੇਸ਼ਨ ਫਾਰਮ ਪ੍ਰਿੰਟ ਤੇ ਐਪਲੀਕੇਸ਼ਨ ID ਅਤੇ ਪਾਸਵਰਡ ਮਿਲੇਗਾ। ਜਦੋਂ ਆਪਾਂ ਫਾਰਮ ਭਰ ਲਵਾਂਗੇ, ਅੱਗੇ ਆਪਾਂ ਤੁਹਾਨੂੰ ਦੱਸਾਂਗੇ ਫਾਰਮ ਕਿਹੜਾ ਹੈ, ਤਾਂ ਉਸ ਤੋਂ ਬਾਅਦ ਜਦੋਂ ਆਪਾਂ ਉਹਨੂੰ ਸੇਵ ਕਰਕੇ ਨੈਕਸਟ ਕਰਾਂਗੇ, ਤਾਂ ਆਪਾਂ ਨੂੰ ID ਅਤੇ ਪਾਸਵਰਡ ਮਿਲ ਜਾਵੇਗਾ। ਫਿਰ ਆਪਾਂ ਸਟੈਪ 2 ਕਰਨਾ ਹੈ, ਵਿਦਿਆਰਥੀ ਡੈਸ਼ਬੋਰਡ ਤੇ ਲੌਗਇਨ ਕਰੋ। ਫਿਰ ਆਪਾਂ ਉਸ ਤੋਂ ਬਾਅਦ ਡੈਸ਼ਬੋਰਡ ਤੇ ਜਾ ਕੇ ਲੌਗਇਨ ਕਰਾਂਗੇ, ਠੀਕ ਹੈ ਜੀ। ਉੱਥੋਂ ਜੇ ਆਪਾਂ ਆਪਣਾ ਫਾਰਮ ਐਡਿਟ ਕਰਨਾ ਚਾਹੁੰਦੇ ਹਾਂ ਤਾਂ ਕਰ ਸਕਦੇ ਹਾਂ ਅਤੇ ਰਜਿਸਟ੍ਰੇਸ਼ਨ ਫਾਰਮ ਨੂੰ ਫਿਰ ਲੌਕ ਕਰ ਦੇਵਾਂਗੇ। ਜਦੋਂ ਫਾਰਮ ਨੂੰ ਲੌਕ ਕਰ ਦਿੱਤਾ ਜਾਵੇਗਾ, ਉਸ ਤੋਂ ਬਾਅਦ ਆਪਾਂ ਸਟੈਪ 3 ਦੇ ਵਿੱਚ ਆਪਣੀ ਫੀਸ ਭਰਾਂਗੇ। ਉਹ ਤੁਹਾਡੇ ਕੋਲ ਵੱਖੋ ਵੱਖਰੇ ਆਪਸ਼ਨ ਹਨ, ਉਹਨਾਂ ਰਾਹੀਂ ਤੁਸੀਂ ਫੀਸ ਭਰ ਸਕਦੇ ਹੋ। ਹੁਣ ਮਹੱਤਵਪੂਰਨ ਕੀ ਹੈ? ਪਹਿਲਾਂ ਤੋਂ ਹੀ ਰਜਿਸਟਰਡ ਉਮੀਦਵਾਰ ਸਟੈਪ 1 ਨੂੰ ਛੱਡ ਕੇ ਸਿਰਫ ਸਟੈਪ 2 ਅਤੇ ਸਟੈਪ 3 ਦੀ ਪਾਲਣਾ ਕਰਨਗੇ। ਹੁਣ ਜੋ ਵਿਦਿਆਰਥੀ ਪਹਿਲਾਂ ਰਜਿਸਟਰਡ ਹਨ ਜਾਂ ਜਿਨ੍ਹਾਂ ਦਾ ਸੈਕਿੰਡ ਈਅਰ ਹੈ, ਉਹ ਚਾਹੇ BA second year ਹੋਵੇ, ਚਾਹੇ MA second year ਹੋਵੇ, ਉਹ ਸਟੈਪ 1 ਯਾਨੀ ਕਿ ਨਿਊ ਰਜਿਸਟ੍ਰੇਸ਼ਨ ਤੇ ਨਹੀਂ ਕਲਿੱਕ ਕਰਨਗੇ। ਉਹ ਆਪਣੇ ਫਾਰਮ ਨੂੰ ਭਰਨਗੇ ਅਤੇ ਫੀਸ ਭਰਨਗੇ। ਤਾਂ ਹੁਣ ਉਸ ਤੋਂ ਬਾਅਦ ਨੀਚੇ ਇਹ ਵਾਲਾ ਇੰਗਲਿਸ਼ ਦੇ ਵਿੱਚ ਦੱਸਿਆ ਹੋਇਆ ਪ੍ਰੋਸੀਜਰ ਕੀ ਹੈ। ਤਾਂ ਹੁਣ ਨਵੇਂ ਵਿਦਿਆਰਥੀ ਇੱਥੇ ਕਲਿੱਕ ਕਰਨਗੇ। Click here for new registration BA private or MA private only for the first semester। ਤਾਂ ਜਦੋਂ ਆਪਾਂ ਇੱਥੇ ਕਲਿੱਕ ਕਰਦੇ ਹਾਂ, ਤਾਂ ਆਪਣੇ ਕੋਲ ਇਹ ਵਾਲਾ ਫਾਰਮ ਖੁੱਲ ਜਾਂਦਾ ਹੈ। ਇੱਥੇ ਆਪਾਂ ਪੜ੍ਹ ਸਕਦੇ ਹਾਂ, ਆਨਲਾਈਨ ਪ੍ਰੀਖਿਆ registration form for private under graduate or post graduate courses session December 2024। ਠੀਕ ਹੈ ਜੀ। ਇੱਥੇ ਕਾਲਜ ਜਾਂ ਵਿਭਾਗ ਇੱਥੇ ਲਿਖਿਆ ਹੈ ਪ੍ਰਾਈਵੇਟ, ਕਿਉਂਕਿ ਆਪਾਂ ਇੱਥੇ ਪ੍ਰਾਈਵੇਟ ਐਡਮਿਸ਼ਨ ਦੇ ਲਈ ਆਏ ਹਾਂ। ਤਾਂ ਤੁਸੀਂ ਇੱਥੇ ਕੋਰਸਸ ਦੇਖ ਸਕਦੇ ਹੋ ਅੱਗੇ। BA private, MA ਦੇ ਵਿੱਚ ਇਹ ਵਾਲੇ ਕੋਰਸਸ ਹਨ: Defence studies, economics, English, Hindi, history, linguistics, Persian, philosophy, political science, public administration, Punjabi, religious study, Sanskrit, Sikh study and Urdu, ਇਹ ਵਾਲੇ ਕੋਰਸਸ ਹਨ। ਤਾਂ ਤੁਸੀਂ ਇਸ ਨੂੰ ਆਪਣੇ ਫਾਰਮ ਨੂੰ ਤਾਂ ਤੁਸੀਂ ਆਪਣੇ ਫਾਰਮ ਨੂੰ ਬਿਲਕੁਲ ਧਿਆਨ ਨਾਲ ਪੜ੍ਹਨਾ ਹੈ। ਉਸ ਤੋਂ ਬਾਅਦ ਪ੍ਰੀਖਿਆ ਕੇਂਦਰ ਦੇ ਜਿਹੜੇ ਵਿਕਲਪ ਹਨ, ਉਹਨਾਂ ਨੂੰ ਤੁਸੀਂ ਧਿਆਨ ਨਾਲ ਭਰਨਾ ਹੈ। ਫਿਰ ਆਪਣੀ ਕੁਆਲੀਫਿਕੇਸ਼ਨ ਅਤੇ ਨੰਬਰ ਸਭ ਕੁਝ ਭਰਨਾ ਹੈ। ਇਹ ਵਾਲੀਆਂ ਜੋ ਇੰਸਟਰਕਸ਼ਨਸ ਹਨ, ਇਹਨਾਂ ਨੂੰ ਧਿਆਨ ਨਾਲ ਪੜ੍ਹ ਕੇ ਫਿਰ ਇਹਨਾਂ ਨੂੰ ਫਿਲ ਕਰਨਾ ਹੈ। ਤਾਂ ਨੈਕਸਟ ਹੈ, ਜੋ ਵੀ ਆਪਸ਼ਨ ਇੱਥੇ ਦਿੱਤੇ ਹਨ, ਉਹਨਾਂ ਨੂੰ ਤੁਸੀਂ ਜੋ ਵੀ ਤੁਹਾਡੀ ਜਾਣਕਾਰੀ ਹੈ, ਉਸ ਨੂੰ ਬਿਲਕੁਲ ਸਹੀ ਭਰਨਾ ਹੈ। ਤਾਂ ਉਸ ਤੋਂ ਬਾਅਦ ਤੁਸੀਂ ਇੱਥੇ ਆਪਣੀ ਫੋਟੋ ਅਪਲੋਡ ਕਰਨੀ ਹੈ, ਫਿਰ ਦਸਤਖਤ ਅਪਲੋਡ ਕਰਨੇ ਹਨ। ਇਹ ਸਭ ਕੁਝ ਕਰਨ ਤੋਂ ਬਾਅਦ ਤੁਸੀਂ ਇੱਥੇ ਟਿਕ ਜ਼ਰੂਰ ਕਰਨਾ ਹੈ, ਮੈਂ ਬਿਆਨ ਕਰਦੀ ਹਾਂ ਜਾਂ ਕਰਦਾ ਹਾਂ। ਇਹ ਵਾਲੀ ਇਨਫੋਰਮੇਸ਼ਨ 'ਤੇ ਤੁਸੀਂ ਟਿਕ ਲਾਉਣਾ ਹੈ। ਫਿਰ ਆਹ ਵਾਲਾ ਜਿਹੜਾ ਆਪਸ਼ਨ ਹੈ, ਇਹ ਉੱਭਰ ਕੇ ਆ ਜਾਵੇਗਾ। ਇੱਥੋਂ ਤੁਸੀਂ ਸੇਵ ਰਜਿਸਟ੍ਰੇਸ਼ਨ ਕਰਨਾ ਹੈ। ਜਦੋਂ ਆਪਾਂ ਸੇਵ ਰਜਿਸਟ੍ਰੇਸ਼ਨ ਫਾਰਮ ਕਰ ਦੇਵਾਂਗੇ, ਤਾਂ ਆਪਣੇ ਕੋਲ ਨੈਕਸਟ ਪੇਜ 'ਤੇ ID ਅਤੇ ਪਾਸਵਰਡ ਆਪਾਂ ਨੂੰ ਮਿਲ ਜਾਵੇਗਾ। ਉਸ ਤੋਂ ਬਾਅਦ ਆਪਾਂ ਨੇ ਲੌਗਇਨ ਟੂ ਸਟੂਡੈਂਟ ਡੈਸ਼ਬੋਰਡ 'ਤੇ ਜਾਣਾ ਹੈ ਅਤੇ ਸਟੂਡੈਂਟ ਡੈਸ਼ਬੋਰਡ 'ਤੇ ਕਲਿੱਕ ਕਰਨਾ ਹੈ, ਤਾਂ ਆਪਣੇ ਕੋਲ ਇਹ ਵਾਲਾ ਆਪਣੇ ਕੋਲ ਪੇਜ ਖੁੱਲ੍ਹ ਜਾਵੇਗਾ। ਇਸ ਪੇਜ ਦੇ ਵਿੱਚ ਆਪਾਂ ਆਪਣੇ ਕੋਲ ਦਿੱਤਾ ਹੈ student login only for session December 2024 ਅਤੇ ਐਪਲੀਕੇਸ਼ਨ ਨੰਬਰ ਇੱਥੇ ਫਿਲ ਕਰਨਾ ਹੈ। ਉਸ ਤੋਂ ਨੈਕਸਟ ਆਪਾਂ ਨੇ ਪਾਸਵਰਡ ਫਿਲ ਕਰਨਾ ਹੈ ਅਤੇ ਲੌਗਇਨ ਕਰ ਦੇਣਾ ਹੈ। ਜਦੋਂ ਆਪਾਂ ਇੱਥੇ ਲੌਗਇਨ ਕਰਾਂਗੇ, ਤਾਂ ਆਪਣੇ ਕੋਲ ਜਿਹੜਾ ਥਰਡ ਆਪਸ਼ਨ ਹੋਵੇਗਾ, ਉਹ ਆਪਣਾ ਫੀਸ ਭਰਨ ਦਾ ਹੋਵੇਗਾ। ਉਸ ਤੋਂ ਬਾਅਦ ਆਪਾਂ ਫੀਸ ਭਰ ਸਕਦੇ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਕਿ Punjabi University ਨੇ ਪ੍ਰਾਈਵੇਟ ਐਡਮਿਸ਼ਨ ਸ਼ੁਰੂ ਕਰ ਦਿੱਤੀ ਹੈ। ਉਹ ਵਿਦਿਆਰਥੀ ਜੋ ਰੈਗੂਲਰ ਮੋਡ ਰਾਹੀਂ ਜਾਂ ਡਿਸਟੈਂਸ ਮੋਡ ਰਾਹੀਂ ਆਪਣੀ ਹਾਇਰ ਐਜੂਕੇਸ਼ਨ ਨੂੰ ਜਾਰੀ ਨਹੀਂ ਰੱਖ ਸਕਦੇ, ਤਾਂ ਉਹ ਪ੍ਰਾਈਵੇਟ ਮੋਡ ਰਾਹੀਂ ਆਪਣੀ ਐਜੂਕੇਸ਼ਨ ਨੂੰ ਅੱਗੇ ਵਧਾ ਸਕਦੇ ਹਨ। ਜੋ ਵਿਦਿਆਰਥੀ ਪੜ੍ਹਨਾ ਵੀ ਚਾਹੁੰਦੇ ਹਨ ਅਤੇ ਨਾਲ ਨਾਲ ਕੰਮ ਕਰ ਰਹੇ ਹਨ ਜਾਂ ਕੋਈ ਜੋਬ ਕਰ ਰਹੇ ਹਨ, ਤਾਂ ਉਹ ਪ੍ਰਾਈਵੇਟ ਐਡਮਿਸ਼ਨ ਲੈ ਕੇ ਆਪਣੀ ਜਿਹੜੀ ਹਾਇਰ ਐਜੂਕੇਸ਼ਨ ਹੈ, ਉਹਨੂੰ Punjabi University ਤੋਂ ਲੈ ਸਕਦੇ ਹਨ। ਹੋਰ ਅੱਗੇ ਦੀ ਜਾਣਕਾਰੀ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ।